ਕਿਸੇ ਲਈ ਮਦਦਗਾਰ ਬਨਣਾ ਹਰ ਕਿਸੇ ਦੇ ਵੱਸ ਵਿੱਚ ਨਹੀਂ ਹੁੰਦਾ। ਮਦਦ ਖੁਦ ਦੀ ਕਮਾਈ ਤੇ ਮਿਹਨਤ ਨਾਲ ਕਰਨੀ ਹੋਰ ਵੀ ਔਖਾ ਕੰਮ ਹੈ। ਅਜਿਹਾ ਹੀ ਕੁਝ ਬਠਿੰਡਾ ਦੇ ਪਿੰਡ ਤਿਉਣਾ ਵਿੱਚ ਇੱਕ ਛੋਟੀ ਜਿਹੀ ਬਿਜਲੀ ਦੀ ਦੁਕਾਨ ਚਲਾਉਣ ਵਾਲਾ ਨੌਜਵਾਨ ਰਾਜਕੁਮਾਰ ਕਰ ਰਿਹਾ ਹੈ। ਰਾਜਕੁਮਾਰ ਨੇ ਕੰਨਾਂ ਤੋਂ ਸੁਣਾਈ ਨਾ ਦੇਣ ਵਾਲੇ ਬਜ਼ੁਰਗਾਂ ਲਈ ਈਅਰ ਮਸ਼ੀਨ ਤਿਆਰ ਕੀਤੀ ਹੈ। ਬਾਜ਼ਾਰ 'ਚੋਂ ਮਿਲਣ ਵਾਲੀ ਈਅਰ ਮਸ਼ੀਨ ਤੋਂ ਇਹ ਮਸ਼ੀਨ ਪੂਰੀ ਤਰ੍ਹਾਂ ਵੱਖ ਹੈ। ਰਾਜਕੁਮਾਰ ਨੇ ਇੱਕ ਪਲੇਟ ਤਿਆਰ ਕਰਕੇ ਉਸ ਵਿੱਚ ਇਲੈਕਟ੍ਰੋਨਿਕਲ ਸਰਕਟ ਜੋੜ ਕੇ ਮਸ਼ੀਨ ਬਣਾਈ ਹੈ, ਜਿਸ ਦੇ ਵਿੱਚ ਸਪੀਕਰ ਲਗਾਇਆ ਗਿਆ ਹੈ। ਫੌਜੀ ਦੇ ਪੁੱਤਰ ਰਾਜਕੁਮਾਰ ਦੇ ਜ਼ਿਹਨ ਵਿੱਚ ਬਜ਼ੁਰਗਾਂ ਲਈ ਕੁਝ ਕਰਨ ਦਾ ਉਸ ਵੇਲੇ ਆਇਆ ਜਦ ਇੱਕ ਬਜ਼ੁਰਗ ਨੂੰ ਉਸਨੇ ਆਵਾਜ਼ ਮਾਰੀ ਤਾਂ ਉਸ ਨੂੰ ਸੁਣਾਈ ਨਾ ਦਿੱਤਾ।
ਆਈਡੀਆ ਇਹ ਆਇਆ ਜੀ, ਬਜ਼ੁਰਗ ਮੇਰੇ ਕੋਲ 70-75 ਸਾਲ ਦੇ ਬਜ਼ੁਰਗ ਮੇਰੇ ਕੋਲ ਬੈਠਦੇ ਸੀਗੇ, ਠੀਕ ਹੈ ਜੀ। ਉਸ ਤੋਂ ਬਾਅਦ ਮੈਂ ਸੋਚਿਆ ਵੀ ਬਜ਼ੁਰਗ ਨੂੰ ਆਵਾਜ਼ ਮਾਰੀ, ਇੱਕ ਦਿਨ ਉਹਨਾਂ ਨੂੰ ਸੁਣਦਾ ਨਹੀਂ ਸੀਗਾ, ਇੱਕ ਦਿਨ ਇਹ ਬਸ ਥੱਲੇ ਆ ਜਾਣੇ ਸੀ। ਇਹਦੇ ਕਰਕੇ ਮੈਂ ਇਹ ਮਸ਼ੀਨ ਤਿਆਰ ਕਰੀ ਹੈ ਆਪਦੀ ਤਕਨੀਕ ਨਾਲ, ਆਪਦੇ ਦਿਮਾਗ ਨਾਲ, ਕਿਸੇ ਦੀ ਜੀ ਕਾਪੀ ਨਹੀਂ, ਕੋਈ ਹੋਰ ਨਹੀਂ। ਇਹਦੇ ਕਰਕੇ ਉਹਨਾਂ ਦੀ ਪ੍ਰੇਰਨਾ 'ਤੇ ਚੱਲਦਾ ਹੋਇਆ ਮੇਰੇ ਮਾਈਂਡ 'ਚ ਇਹ ਗੱਲ ਆਈ ਵੀ ਲੋਕ ਸੇਵਾ ਤੂੰ ਵੀ ਕਰ, ਉਹ ਦੇਸ਼ ਸੇਵਾ ਕਰਦੇ ਸੀ, ਆਪਾਂ ਲੋਕ ਸੇਵਾ ਕਰ ਰਹੇ ਜੀ।
ਵੱਡੀ ਗੱਲ ਇਹ ਹੈ ਕਿ ਕਰੀਬ 1200 ਰੁਪਏ ਦੇ ਖਰਚ ਨਾਲ ਤਿਆਰ ਹੋਣ ਵਾਲੀ ਇਸ ਮਸ਼ੀਨ ਨੂੰ ਰਾਜਕੁਮਾਰ ਬਜ਼ੁਰਗਾਂ ਨੂੰ ਮੁਫਤ ਵਿੱਚ ਦੇ ਰਿਹਾ ਹੈ। ਹੁਣ ਤੱਕ ਕਰੀਬ 25 ਬਜ਼ੁਰਗਾਂ ਨੂੰ ਉਹ ਇਹ ਮਸ਼ੀਨ ਮੁਹੱਈਆ ਕਰਵਾ ਚੁੱਕਿਆ ਹੈ।
ਇਹ ਜੀ ਬਹੁਤ ਵਧੀਆ ਚੱਲਦੀ ਆ ਜੀ। ਅੱਗੇ ਜਮ੍ਹਾਂ ਨਹੀਂ ਸੁਣਦਾ ਸੀ, ਹੁਣ ਮੈਨੂੰ ਬਹੁਤ ਸੁਣਦਾ ਜੀ। ਇਹਦੇ ਨਾਲ ਬਹੁਤ ਸਾਫ਼ ਸੁਣਾਈ ਦਿੰਦਾ। ਕੋਈ ਬੰਦਾ ਕੋਲੇ ਗੱਲ ਕਰੀ ਜਾਂਦਾ ਜਿਹੜਾ, ਮੈਨੂੰ ਉਹਦੀ ਸਾਫ਼ ਸੁਣਾਈ ਦਿੰਦੀ ਹੈ, ਸਮਝ ਆਉਂਦੀ ਹੈ ਪੂਰੀ ਜੀ।
ਤੇ ਪਹਿਲਾਂ ਨਹੀਂ ਮਸ਼ੀਨ?
ਪਹਿਲਾਂ ਤਾਂ ਮੈਨੂੰ ਜਮ੍ਹਾਂ ਨਹੀਂ ਸੁਣਦਾ ਹੁੰਦਾ ਸੀ ਜੀ। ਕੋਲੇ ਬੈਠੇ ਗੱਲਾਂ ਕਰੀ ਜਾਂਦੇ, ਮੈਨੂੰ ਕੋਈ ਸਮਝ ਨਹੀਂ ਆਉਂਦੀ ਸੀ।
ਤੇ ਹੁਣ ਇਹ ਫ੍ਰੀ ਦਿੱਤੀ ਹੈ ਮਸ਼ੀਨ ਤੁਹਾਨੂੰ?
ਮੈਨੂੰ ਜਮ੍ਹਾਂ ਫਰੀ ਦਿੱਤਿਆ ਜੀ, ਕੋਈ ਪੈਸਾ ਨਹੀਂ ਲਿਆ। ਮੇਰੇ ਨਾਲ ਉਹਦੇ 10 ਮਸ਼ੀਨਾਂ ਹੋਰ ਵੀ ਦਿੱਤੀਆਂ ਜੀ।
ਰਾਜਕੁਮਾਰ ਆਪਣੀ ਸਾਰੀ ਜ਼ਿੰਦਗੀ ਲੋਕ ਸੇਵਾ ਵਿੱਚ ਬਤੀਤ ਕਰਨਾ ਚਾਹੁੰਦਾ ਹੈ। ਰਾਜਕੁਮਾਰ ਦਾ ਕਹਿਣਾ ਹੈ ਕਿ ਜੇਕਰ ਸਰਕਾਰ ਉਸ ਦੀ ਮਦਦ ਲਈ ਹੱਥ ਵਧਾਉਂਦੀ ਹੈ ਤਾਂ ਉਹ ਹੋਰ ਵੀ ਲੋਕਾਂ ਦੀ ਮਦਦ ਕਰ ਸਕਦਾ ਹੈ। ਰਾਜਕੁਮਾਰ ਵੱਲੋਂ ਕੀਤਾ ਜਾ ਰਿਹਾ ਇਹ ਉਪਰਾਲਾ ਸ਼ਲਾਘਾਯੋਗ ਹੈ। ਲੋੜ ਹੈ ਸਰਕਾਰ ਨੂੰ ਅਜਿਹੇ ਲੋਕਾਂ ਲਈ ਅੱਗੇ ਆਉਣ ਦੀ। ਬਠਿੰਡਾ ਤੋਂ ਅਮਿਤ ਸ਼ਰਮਾ, Jagbani ਟੀਵੀ।